Sultanpur Lodhi ਦੇ ਰੇਲਵੇ ਸਟੇਸ਼ਨ ਤੇ ਕੋਈ ਅਗਿਆਤ ਵਿਅਕਤੀ ਚਿੱਠੀ ਫੜਾ ਕੇ ਗਿਆ। ਇਹ ਚਿੱਠੀ ਹਿੰਦੀ ਅਤੇ ਉਰਦੂ ਦੇ ਵਿੱਚ ਲਿਖੀ ਹੋਈ ਹੈ, ਜਿਸ ਵਿੱਚ ਮੁੱਖ ਮੰਤਰੀ, ਰਾਜਪਾਲ ਅਤੇ ਹੋਰ ਉੱਚ ਅਧਿਕਾਰੀਆਂ ਅਤੇ ਰੇਲਵੇ ਸਟੇਸ਼ਨਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਦੱਸ ਦਈਏ, ਜਦੋਂ ਜੰਮੂ ਤਵੀ ਟ੍ਰੇਨ ਆਈ, ਉਸ ਵਿੱਚੋਂ ਕੋਈ ਵਿਅਕਤੀ ਇਹ ਚਿੱਠੀ ਦੇ ਕੇ ਗਿਆ। 21 ਮਈ ਤੱਕ ਅੱਤਵਾਦੀ ਸੰਗਠਨਾਂ ਵੱਲੋਂ ਪੰਜਾਬ ਦੇ ਲਗਭਗ ਰੇਲਵੇ ਸਟੇਸ਼ਨਾਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਮੀਡੀਆ ਵਿੱਚ ਇਹ ਚਿੱਠੀ ਵਾਇਰਲ ਹੋਣ ਤੋਂ ਬਾਅਦ ਤਕਰੀਬਨ 4 ਘੰਟੇ ਬਾਅਦ Sultanpur Lodhi ਪੁਲਿਸ ਪਹੁੰਚੀ।
ਇਹ ਚਿੱਠੀ ਮੈਂ ਆਪਣੇ ਕੰਮ 'ਚ ਇੱਥੇ ਟ੍ਰੇਨ ਆਪਰੇਸ਼ਨ 'ਚ ਬਿਜੀ ਸੀਗਾ। 19224 ਆ ਰਹੀ ਸੀ ਜੰਮੂ ਤੋਂ ਵੀ ਸਾਡੀ, ਤੇ ਉਹ ਵਿਕਾਸ ਕੁਮਾਰ ਉੱਥੇ ਟਿਕਟਾਂ ਦੇ ਰਹੇ ਸੀ ਸਾਡੇ ਸੀਆਰਐਸ, ਤੇ ਉਹਨਾਂ ਨੂੰ ਕੋਈ ਆਦਮੀ ਆਇਆ ਤੇ ਕਹਿੰਦੇ ਜੀ ਆਹ ਐਸਐਸ ਦੇ ਨਾਂ ਦੀ ਚਿੱਠੀ ਹੈਗੀ ਆ, ਰਾਜਵੀਰ ਸਿੰਘ। ਉਹ ਕਹਿੰਦੇ ਜੀ ਹੈਗੇ ਵੀ ਉੱਥੇ ਕੰਮ ਕਰ ਰਹੇ। ਕਹਿੰਦੇ ਚਿੱਠੀ ਉਹਨਾਂ ਨੂੰ ਦੇ ਦਿਓ। ਉਹਨਾਂ ਚਿੱਠੀ ਲਿਆ ਕੇ ਮੇਰੇ ਕਾਊਂਟਰ ਤੇ ਦਿੱਤੀ। ਮੈਂ ਉਦੋਂ ਟ੍ਰੇਨ ਆਪਰੇਸ਼ਨ ਬਿਜੀ ਸੀਗਾ ਤੇ ਮੈਂ ਕਿਹਾ ਚਲ ਬਾਅਦ 'ਚ ਖੋਲ੍ਹ ਕੇ ਦੇ ਦਾਂ। ਜਿਹੜੇ ਜੰਮੂ ਤੇ ਵੀ ਗਈ ਹੈ ਤੇ ਬਾਅਦ 'ਚ ਉਹ ਚਿੱਠੀ ਖੋਲ੍ਹੀ ਹੈ, ਉੱਪਰ ਹੈਂਡ ਰਾਈਟਿੰਗ ਹੋਰ ਤਰ੍ਹਾਂ ਦੀ ਅਜੀਬ ਜਿਹੀ ਹੈਂਡ ਰਾਈਟਿੰਗ ਸੀਗੀ, ਪਰ ਹਿੰਦੀ 'ਚ ਸੀਗੀ ਜਾਂ ਜਿੱਦਾਂ ਕਿਸੇ ਨੇ ਲਿਖਾਈ ਵਿਗਾੜ ਕੇ ਲਿਖੀ ਹੁੰਦੀ ਹੈ। ਫਿਰ ਮੈਂ ਜਿਹੜੇ ਉਹ ਚਿੱਠੀ ਖੋਲ੍ਹੀ ਹੈ ਤੇ ਦੇਖਿਆ ਪੜ੍ਹ ਕੇ, ਤੇ ਪੜ੍ਹ ਕੇ ਤਾਂ ਮੈਂ ਬੜਾ ਅਚੰਭਿਤ ਹੋ ਗਿਆ ਦੇਖ ਕੇ ਵੀ ਇੱਦਾਂ ਦੀ ਚਿੱਠੀ ਆਈ ਹੋਈ। ਮੈਂ ਤੁਰੰਤ ਆਪਣੇ ਹਾਇਰ ਅਫੀਸਰ ਨੂੰ ਤੁਰੰਤ ਹੀ ਉਸ ਟਾਈਮ ਹੀ ਜਿਹੜੇ ਸਾਡੇ ਹੈਗੇ ਉਹਨਾਂ ਨੂੰ ਮੈਂ ਤੁਰੰਤ ਇਨਫੋਰਮੇਸ਼ਨ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ।
ਕੀ ਚਿੱਠੀ ਵਿੱਚ ਕੀ ਲਿਖਿਆ ਕੀ?
ਫਿਰ ਬਾਅਦ 'ਚ ਜਿਹੜੀ ਜੀਆਰਪੀ ਸੀ ਸੰਜੀਵ ਨੂੰ ਵੀ ਬੁਲਾ ਲਿਆ, ਫਿਰ ਆਰਪੀਐਫ ਨਕੋਦਰ ਜਿਹੜੀ ਸਾਡੀ ਬ੍ਰਾਂਚ ਹੈ, ਤੁਰੰਤ ਫਿਰ ਮੈਸੇਜ ਮੈਂ ਉਹਨਾਂ ਨੂੰ ਉਸ
ਨਹੀਂ, ਚਿੱਠੀ 'ਚ ਕੀ ਇਨਫੋਰਮੇਸ਼ਨ ਆ? ਚਿੱਠੀ ਦੇ ਵਿੱਚ ਕੀ ਲਿਖਿਆ ਸੀ?
ਚਿੱਠੀ ਲਿਖਿਆ ਸੀਗਾ, ਚਿੱਠੀ ਆਹੀ ਲਿਖਿਆ ਸੀ ਵੀ हम आतंकवादियों जिहादियों की मौत का बदला लेंगे, हम 21 मई तक Sultanpur Lodhi, लोहियां खास, फिरोजपुर, तरन तारण और जलंधर जैसे बड़े बड़े स्टेशनों को उड़ा देंगे। और
ਹੂੰ
अच्छा, ਉਸ ਤੋਂ ਬਾਅਦ ਇੱਕ ਹੋਰ ਥੱਲੇ ਲਿਖੀ ਸੀ कि इतना ही नहीं, हम punjab के पटियाला के काली माता मंदिर ਤੇ ਆਪਣੇ ਹਨੂੰਮਾਨ ਮੰਦਿਰ ਕਿੱਥੇ ਹੈਗਾ ਆਪਣੇ ਹਨੂੰਮਾਨ ਮੰਦਿਰ, ਤੇ ਇੱਦਾਂ ਕਰਕੇ ਦੇਵੀ ਤਲਾਬ ਮੰਦਿਰ जैसे स्टेशन धार्मिक स्थानों को उड़ाएंगे।
ਹੂੰ
ਫਿਰ punjab ਕੇ cm Bhagwant Mann ਜੀ, ਰਾਜਪਾਲ, ਫਿਰ ਉਸ ਤੋਂ ਬਾਅਦ ਸਾਡੇ ਜਿਹੜੇ ਰੇਲ ਦੇ ਮਹਾਪ੍ਰਬੰਧਕ ਹੈ ਡੀਆਰਐਮ ਮੈਡਮ ਸੀਮਾ ਸ਼ਰਮਾ, उनको भी हम मौत के घाट उतार देंगे। ਬਾਕੀ ਆਹੀ ਕੁਛ ਲਿਖ ਕੇ ਤਾਂ
ਇਹ ਚਿੱਠੀ ਆਈ ਕਿਹੜੇ ਜਰੀਏ ਜੀ ਤੁਹਾਨੂੰ?
ਸਾਨੂੰ ਬਾਈ ਪੋਸਟ ਆਈ ਚਿੱਠੀ ਆ, ਬਾਈ ਪੋਸਟ ਲਿਖਿਆ, ਨਾਂ ਲਿਖਿਆ।
ਨਹੀਂ, ਤੁਹਾਨੂੰ ਪੋਸਟਮੈਨ ਦੇ ਕੇ ਗਿਆ ਜਾਂ ਕੋਈ ਲੜਕਾ ਦੇ ਕੇ ਗਿਆ?
ਉਹ ਉੱਥੇ ਕਾਊਂਟਰ ਤੇ ਦੇ ਕੇ ਗਿਆ ਨਾ, ਉੱਥੇ ਕਾਊਂਟਰ ਤੇ ਅਸੀਂ ਟਿਕਟਾਂ ਦੇ ਰਹੇ ਸੀਗੇ।
ਨਹੀਂ, ਪੋਸਟਮੈਨ ਦੇ ਕੇ ਗਿਆ ਜਾਂ ਉਹ ਕਿਸੇ ਦੇ ਲੜਕੇ?
ਉਹ ਤਾਂ ਹੁਣ ਉਹ ਵਿਕਾਸ ਤੋਂ ਪਤਾ ਕਰਾਂਗੇ ਵੀ ਪੋਸਟਮੈਨ ਸੀ ਜਾਂ ਕੌਣ ਸੀ।
ਠੀਕ ਹੈ।
ਹਾਂ।
ਤੇ ਇਹਦੇ ਵਿੱਚ ਸੀਐਮ ਦਾ ਵੀ ਨਾਮ ਲਿਖਿਆ ਜਾਂ ਨਹੀਂ?
cm bhagwant mann ਦਾ ਨਾਂ ਹੈ, ਰਾਜਪਾਲ ਦਾ ਨਾਂ ਹੈ। ਸਾਡੇ ਸੀਐਮ bhagwant mann, ਉਹੀ ਜਿੱਦਾਂ ਸੀਐਮ bhagwant mann, ਰਾਜਪਾਲ, ਰੇਲ ਮਹਾਪ੍ਰਬੰਧਕ।
ਸੀਐਮ bhagwant mann ਦਾ ਕੀ ਲਿਖਿਆ?
ਇਹ ਕਿੰਨੇ ਵਜੇ ਦੀ ਘਟਨਾ?
ਆ 2 2 2 10 ਦੀ, ਕਿੰਨੇ ਕੀ ਜੰਮੂ ਤੇ ਵੀ ਦੇਖੀਏ, 2 2 10 ਦੇ ਕਰੀਬ ਹੈ, 2:10 ਤੇ ਹੈ। ਉਹ ਤੋਂ ਮੇਰੇ ਸਾਰੇ ਅਫਸਰ ਇੱਥੇ ਬੈਠੇ ਸੀ, ਅਸੀਂ ਬਲੌਕ ਕਰਨਾ ਸੀ, ਸਾਰੇ ਬੈਠੇ ਸੀ।
ਹੁਣ ਆਪਣੇ ਉੱਚ ਅਧਿਕਾਰੀਆਂ ਨੂੰ ਤੁਸੀਂ ਜਾਣਕਾਰੀ ਸਾਰੀ ਦੇ
ਬਿਲਕੁਲ ਦੇਤੀ ਮੈਂ ਤੁਰੰਤ ਉਸ ਟਾਈਮ। ਜੀਆਰਪੀ, ਆਰਪੀਐਫ, ਸਾਡੇ ਜਿਹੜੇ ਆਪਰੇਸ਼ਨ ਨੇ ਸਾਡੇ।
ਹੋਈ ਹੈ Sultanpur Lodhi ਰੇਲਵੇ ਸਟੇਸ਼ਨ ਦੇ ਸਟੇਸ਼ਨ ਮਾਸਟਰ ਨੂੰ, ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਾਨੂੰ ਇੱਕ ਸੂਚਨਾ ਆਈ ਸੀਗੀ ਕਿ ਇੱਕ ਅਨਨੋਨ ਬੰਦਾ ਜਿਹੜਾ ਹੈ ਇੱਥੇ ਇੱਕ ਧਮਕੀ ਭਰੀ ਜਿਹੜੀ ਹੈ ਚਿੱਠੀ ਇੱਥੇ ਦੇ ਗਿਆ, ਜਿਹੜਾ ਅਸੀਂ ਮੌਕੇ ਤੇ ਪਹੁੰਚੇ ਹਾਂ, ਜਿਹਦੀ ਅਸੀਂ ਹੁਣ ਇੱਥੇ ਆਣ ਕੇ ਜਿਹੜੀ ਜਾਂਚ ਕਰ ਰਹੇ ਹਾਂ।
ਕੀ ਲੱਗਦਾ ਕਿ ਸ਼ਰਾਰਤ ਆ ਜਾਂ ਇਹ ਸੀਰੀਅਸ ਮੈਟਰ ਲੈ ਰਿਹਾ ਪੁਲਿਸ ਵੱਲੋਂ?
ਬ੍ਰਦਰ ਦੇਖੋ, ਅਸੀਂ ਤਾਂ ਸੀਰੀਅਸ ਹੀ ਲਵਾਂਗੇ ਇਸ ਮੈਟਰ ਨੂੰ। ਅਸੀਂ ਸੀਰੀਅਸ ਮੈਟਰ ਨਾਲ ਜਿਹੜਾ ਆ ਇਹਦੀ ਜਾਂਚ ਕਰ ਰਹੇ ਹਾਂ। ਬਾਕੀ ਜੋ ਵੀ ਇਹ 'ਚ ਤੱਥ ਆਉਣਗੇ ਸਾਹਮਣੇ, ਤੁਹਾਡੇ ਨਾਲ ਸਾਂਝਾ ਕੀਤੇ ਜਾਣਗੇ।
ਚਿੱਠੀ ਕਿਸ ਜਰੀਏ ਆਈ, ਪੋਸਟ ਜਰੀਏ ਆਈ ਜਾਂ ਕੋਈ ਰੇਲਵੇ ਸਟੇਸ਼ਨ ਤੋਂ ਕੋਈ ਟ੍ਰੇਨ ਦੇ ਜਰੀਏ ਪਹੁੰਚਾਈ?
ਸ਼ੁਰੂਆਤੀ ਜਾਂਚ ਤੋਂ ਇਹ ਗੱਲ ਸਾਹਮਣੇ ਆਈ ਕਿ ਕੋਈ ਅਨਨੋਨ ਬੰਦਾ ਸੀਗਾ ਜਿਹੜਾ ਕਿ ਟਿਕਟ ਕਾਊਂਟਰ ਤੇ ਜਿਹੜਾ ਆ ਰਿਸੀਵ ਕਰਾ ਕੇ ਗਿਆ।
ਉਹਦੇ ਲਈ ਤੁਸੀਂ ਉਹਨੂੰ ਫੜਨ ਦੀ ਕੋਸ਼ਿਸ਼ ਕਿਸ ਤਰੀਕੇ ਨਾਲ ਕਰੋਗੇ? ਕੋਈ ਸੀਸੀਟੀਵੀ ਚੈੱਕ ਕਰੋਗੇ ਜਾਂ ਕੋਈ ਹੋਰ ਵੀ?
ਅਸੀਂ ਅਸੀਂ ਵੱਖ-ਵੱਖ ਐਂਗਲਾਂ ਦੇ ਨਾਲ ਜਿਹੜੀ ਹੈ ਜਾਂਚ ਕਰ ਰਹੇ ਹਾਂ। ਜੋ ਤੱਥ ਸਾਹਮਣੇ ਆਣਗੇ, ਤੁਹਾਡੇ ਨਾਲ ਸਾਂਝਾ ਕੀਤੇ ਜਾਣਗੇ।
ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਲੱਗਦਾ ਤੁਹਾਨੂੰ?
ਦੇਖੋ, ਜੋ ਵੀ ਹੈ ਚਿੱਠੀ ਤਾਂ ਆਈ ਆ, ਉਹਦੀ ਅਸੀਂ ਗੌਰ ਨਾਲ ਜਿਹੜੀ ਆ ਜਾਂਚ ਕਰ ਰਹੇ ਹਾਂ ਤੇ ਜੋ ਵੀ ਇਹ ਤੱਥ ਆਉਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਹੁਣ Sultanpur Lodhi ਰੇਲਵੇ ਸਟੇਸ਼ਨ ਤੇ ਫੋਰਸ ਤੈਨਾਤ ਹੋਏਗੀ ਜਾਂ ਕੋਈ ਚੈਕਿੰਗ ਅਭਿਆਨ ਚਲਾਇਆ ਜਾਏਗਾ?
ਹਾਂਜੀ, ਬਿਲਕੁਲ, ਅਸੀਂ ਜਿਹੜਾ ਸਾਂਝਾ ਅਭਿਆਨ ਇੱਥੇ ਕਰ ਰਹੇ ਹਾਂ। ਜੀਆਰਪੀਐਫ, ਆਰਪੀਐਫ ਜਿਹੜੀ ਹੈ, ਨਾਲੇ ਲੋਕਲ ਪੁਲਿਸ ਆ, ਇੱਥੇ ਸਖਤਾਈ ਅਸੀਂ।
ਚਿੱਠੀ ਮਿਲਣ ਤੋਂ ਬਾਅਦ ਐਸਐਸਪੀ ਵੱਲੋਂ ਜਾਂ ਡੀਜੀਪੀ ਵੱਲੋਂ ਕੋਈ ਆਦੇਸ਼ ਤੁਹਾਨੂੰ ਮਿਲੇ?
ਅਸੀਂ ਜਿਹੜੀ ਚਿੱਠੀ ਮਿਲੀ ਆਪਣੇ ਹਾਇਰ ਆਫੀਸਰ ਦੀ ਜਿਹੜੀ ਨੌਲੇਜ ਲਿਆਂਦੀ ਹੈ। ਬਾਕੀ ਜੋ ਵੀ ਉਹਨਾਂ ਵੱਲੋਂ ਹੁਕਮ ਆਉਣਗੇ, ਅਸੀਂ ਉਹ
ਕੋਈ ਹੁਕਮ ਹਜੇ ਤੱਕ ਆਇਆ ਤੁਹਾਨੂੰ ਬਾਈ ਫੋਨ ਜਾਂ
ਅਸੀਂ ਕਰ ਰਹੇ ਹਾਂ। ਬਾਕੀ ਇਹ ਜਿਹੜੀ ਪ੍ਰੋਪਰ ਜਿਹੜੀ ਹੈ ਚੈਕਿੰਗ ਵਗੈਰਾ ਤੁਹਾਨੂੰ ਤੁਹਾਡੇ ਸਾਹਮਣੇ ਆ, ਸਟੇਸ਼ਨ ਦੇ ਬੈਗਸ ਵਗੈਰਾ, ਐਂਟਰੀ ਪੁਆਇੰਟ ਜਿਹੜਾ ਆ, ਬੰਦੇ ਦੀ ਜਿਹੜਾ ਆਈਡੀ ਕਾਰਡ ਵਗੈਰਾ ਆ, ਉਹ ਚੈੱਕ ਕਰ ਰਹੇ ਆ, ਬੰਦਾ ਕਿੱਥੇ ਜਾ ਰਿਹਾ, ਕਿੱਥੋਂ ਆਇਆ, ਉਹਦੀ ਆਪਾਂ ਡਿਟੇਲ ਬਣਾ ਰਹੇ ਹਾਂ।
ਇਲਾਕੇ ਦੇ ਵਿੱਚ ਇਸ ਚਿੱਠੀ ਤੋਂ ਬਾਅਦ ਥੋੜੀ ਦਹਿਸ਼ਤ ਵਾਲਾ ਮਾਹੌਲ ਹੋ ਗਿਆ ਹੈ, ਕਿਉਂਕਿ ਅਜਿਹਾ ਪਹਿਲਾਂ ਕਦੇ ਵੀ ਨਹੀਂ ਹੋਇਆ। ਇਲਾਕਾ ਨਿਵਾਸੀਆਂ ਨੂੰ ਕੋਈ ਖਾਸ ਅਪੀਲ ਕਰਨਾ ਚਾਹੋਗੇ ਇਸ ਮਾਧਿਅਮ ਰਾਹੀਂ?
ਦੇਖੋ, ਸਾਡੇ ਵੱਲੋਂ ਪ੍ਰੋਪਰ ਜਿਹੜੀ ਹੈ ਗਸ਼ਤਾਂ ਜਿਹੜੀਆਂ ਵਧਾ ਦਿੱਤੀਆਂ ਗਈਆਂ ਨੇ। ਬਾਕੀ ਜੋ ਵੀ ਕੋਈ ਕਿਸੇ ਨੂੰ ਅਨਨੋਨ ਬੰਦਾ ਜਾਂ ਕੋਈ ਬੈਗ ਮਿਲਦਾ ਹੈ ਤੇ ਸਾਡੀ ਨੌਲੇਜ ਲਿਆਉਣ, ਤਾਂ ਜੋ ਕੋਈ ਅਸੀਂ ਜਿਹੜਾ ਕੋਈ ਵੀ ਮਿਸ ਹੈਪਨਿੰਗ ਤੋਂ ਜਿਹੜਾ ਬਚਾਇਆ।
ਕੋਈ ਇਸ ਸੰਬੰਧੀ ਤੁਸੀਂ ਅਪੀਲ ਵੀ ਕਰਨੀ ਚਾਹੁੰਦੇ ਗੁਪਤ ਸੂਚਨਾ ਦੇਣ ਵਾਲੇ ਨੂੰ ਕੋਈ?
ਦੇਖੋ, ਮੈਂ ਇਹੀ ਕਰ ਰਿਹਾ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ। ਲੋਕਲ ਪੁਲਿਸ, ਕਪੂਰਥਲਾ ਪੁਲਿਸ ਉਹਨਾਂ ਦੇ ਨਾਲ ਲੋਕਾਂ ਦੇ, ਤੇ ਜਿਹੜੀ ਹੈ ਸਖਤਾਈ ਅਸੀਂ ਵਧਾ ਦਿੱਤੀ ਗਈ ਹੈ।
ਕਪੂਰਥਲਾ ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।